ਅਕਸਰ ਤੁਹਾਨੂੰ ਅਜਿਹੀਆਂ ਵਾਰਦਾਤਾਂ ਤੇ ਦੱਸਦੇ ਹੀ ਆ ਜਿੱਥੇ ਕਿ ਚੋਰਾਂ ਵੱਲੋਂ ਕਿਸੇ ਦੁਕਾਨ ਤੇ ਲੁੱਟ ਕ- ਕੀਤੀ ਜਾਂਦੀ ਹੈ ਜਾਂ ਫਿਰ ਕਿਸੇ ਘਰ ਨੂੰ ਲੁੱਟਿਆ ਜਾਂਦਾ ਹੈ, ਲੇਕਿਨ ਇਹ ਮਾਮਲਾ ਸਾਹਮਣੇ ਆਇਆ ਹੈ ਜਿਸ ਵਿੱਚ ਚੋਰਾਂ ਵੱਲੋਂ ਪੂਰਾ ਦਾ ਪੂਰਾ Truck ਹੀ ਚੋਰੀ ਕਰ ਲਿਆ ਗਿਆ ਅਤੇ ਉੱਥੋਂ ਦੀ ਫਰਾਰ ਹੋ ਗਏ। ਦੱਸਦੀਏ ਕਿ ਬਲੈਰੋ ਚਾਰ ਸੌ ਸੱਤ ਸਮਾਨ ਢੋਣ ਵਾਲਾ ਇਹ Truck ਹੈ, ਜਿਸ ਦੇ ਉੱਤੇ ਜੋ ਕੀ ਹੈ ਚੋਰ ਸਵਾਰ ਹੋ ਜਾਂਦੇ ਨੇ। ਆਪਣੀ ਚੋਰ ਚਾਬੀ ਦੇ ਨਾਲ ਪਹਿਲਾਂ ਤੇ ਉਸ ਦਾ ਦਰਵਾਜ਼ਾ ਖੋਲ ਲੈਂਦੇ ਨੇ, ਉਸ ਤੋਂ ਬਾਅਦ ਉਹਨੂੰ ਚਾਲੂ ਕਰ ਲੈਂਦੇ ਨੇ, ਜਿਸ ਤੋਂ ਬਾਅਦ ਇੱਕ ਚੋਰ ਜੋ ਹੈ ਆਪਣੀ ਸਵਿਫਟ ਕਾਰ ਦੇ ਵੱਲ ਭੱਜਦਾ ਹੈ ਅਤੇ ਇਹ ਚੋਰ ਜੋ ਨੇ ਉਹ ਇਸ Truck ਨੂੰ ਲੈ ਕੇ ਉੱਥੋਂ ਦੀ ਰਫੂ ਚੱਕਰ ਹੋ ਜਾਂਦੇ ਨੇ। ਇਸ ਪੂਰੇ ਮਾਮਲੇ ਦੀ ਜੋ ਹੈ CCTV ਤਸਵੀਰਾਂ ਸਾਹਮਣੇ ਆਈਆਂ ਨੇ, CCTV 'ਚ ਇਹ ਤਸਵੀਰਾਂ ਕੈਦ ਹੋ ਗਈਆਂ ਨੇ ਜੋ ਕਿ ਤੁਹਾਡੇ ਨਾਲ ਸਾਂਝੀਆਂ ਵੀ ਕਰ ਰਹੇ ਹਾਂ। ਲੇਕਿਨ ਇੱਥੇ ਚੋਰਾਂ ਦੇ ਬੁਲੰਦ ਹੌਸਲਿਆਂ ਦੇ ਨਾਲ ਨਾਲ ਹੀ ਇਹ ਵੀ ਦੇਖਣਾ ਬਣ ਰਿਹਾ ਹੈ ਕਿ ਚੋਰਾਂ ਵੱਲੋਂ ਹੁਣ ਸਿਰਫ ਘਰ ਜਾਂ ਦੁਕਾਨਾਂ ਨੂੰ ਨਿਸ਼ਾਨਾ ਨਹੀਂ ਬਣਾਇਆ ਜਾ ਰਿਹਾ, ਬਲਕਿ ਜੋ ਸੜਕ ਤੇ ਖੜੇ ਆਮ ਵਾਹਨ ਵੀ ਨੇ ਉਹਨਾਂ ਨੂੰ ਵੀ ਆਪਣੀ ਚੋਰ ਚਾਬੀ ਦੇ ਨਾਲ ਉਹ ਅ, ਚਾਲੂ ਕਰਨ ਦੇ ਵਿੱਚ ਸਕਸ਼ਮ ਨਜ਼ਰ ਆ ਰਹੇ ਨੇ ਅਤੇ ਕਿਤੇ ਨਾ ਕਿਤੇ ਇਹ ਚਿੰਤਾ ਦਾ ਵਿਸ਼ਾ ਬਣਦਾ ਹੈ, ਕਿਉਂਕਿ ਇਲਾਕੇ ਦੇ ਵਿੱਚ ਲਗਾਤਾਰ ਚੋਰੀ ਦੀਆਂ ਘਟਨਾਵਾਂ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। Hoshiarpur ਦੀ ਫਿਲਹਾਲ ਇਹ ਤਸਵੀਰਾਂ ਨੇ ਜਿੱਥੇ ਕਿ ਸੂਬੇ ਦੇ ਵੱਖ-ਵੱਖ ਇਲਾਕਿਆਂ 'ਚੋਂ ਅਜਿਹੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ, ਲੇਕਿਨ Hoshiarpur ਤੋਂ ਇਹ ਜੋ ਘਟਨਾ ਹੈ ਉਹ ਸਾਹਮਣੇ ਆਈ ਹੈ ਜਿਨ੍ਹਾਂ- ਜਿਸ ਨੇ ਪੂਰੇ ਦੇ ਪੂਰੇ ਇਲਾਕੇ ਨੂੰ ਕਿਤੇ ਨਾ ਕਿਤੇ ਹੈਰਾਨ ਕਰ ਦਿੱਤਾ ਹੈ ਅਤੇ ਉੱਥੇ ਹੀ ਪਰੇਸ਼ਾਨ ਕਰ ਦਿੱਤਾ ਹੈ ਤੇ ਸੋਚਣ ਦੇ ਉੱਤੇ ਮਜਬੂਰ ਕਰ ਦਿੱਤਾ ਹੈ ਕਿ ਕੀ ਹੁਣ ਸੜਕ ਤੇ ਖੜੇ ਉਹਨਾਂ ਦੀਆਂ ਗੱਡੀਆਂ, ਉਹਨਾਂ ਦੇ ਵਾਹਨ ਵੀ ਸੁਰੱਖਿਅਤ ਨਹੀਂ ਰਹੇ? ਗੱਡੀਆਂ ਕੀ, Truck ਦੇ Truck ਪੂਰੇ ਦੇ ਪੂਰੇ ਚੋਰੀ ਹੋ ਰਹੇ ਨੇ, ਜੋ ਕਿ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਹੈ। ਇਸ ਤਸਵੀਰ ਨੂੰ ਦੇਖ ਕੇ ਤੁਹਾਡੇ ਮਨੋਜ਼ਹਿਨ ਦੇ ਵਿੱਚ ਕੀ ਵਿਚਾਰ ਆ ਰਹੇ ਨੇ, ਉਸ ਤੁਹਾਡੇ ਨਾਲ ਜ਼ਰੂਰ ਕਮੈਂਟ ਬਾਕਸ ਰਾਹੀਂ ਸਾਂਝੇ ਕਰੋ। ਫਿਲਹਾਲ Hoshiarpur ਦੀ ਇਹ ਤਸਵੀਰ ਹੈ। Hoshiarpur 'ਚ ਇੱਕ ਪੂਰਾ ਦਾ ਪੂਰਾ Truck ਚੁੱਕ ਕੇ ਚਲਾ ਕੇ ਚੋਰ ਰਫੂ ਚੱਕਰ ਹੋ ਗਏ ਨੇ।